ਸਾਡੇ ਵੱਲੋਂ ਸਕੂਲ ਸਿੱਖਿਆ ਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਹੈ ਕੁਆਲਿਟੀ ہاکی ਦੀ ਐਸਟਰੋਟਸ ਐਕਸਰਸਾਈਜ਼ ਇੱਕ ਜਿਹੜਾ ਹੈ ਇੰਡੋਰ সুইমিং ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੋਹਿਆ ਹੋਵੇ ਇਸ ਲਈ ਸਾਡੇ ہاکی ਐਸਟਰੋਟਸ ਪੰਜਾਬ ਦੇ ਚਾਰ ਜ਼ਿਲ੍ਹੇ ਦੇ ਵਿੱਚ ਅਸੀਂ ਕੰਮ ਚੱਲ ਰਹੀ ਹੈ ਟ੍ਰੇਨਿੰਗ ਪ੍ਰੋਸੈਸ ਚੱਲ ਰਹੀ ਹੈ ਤੇ 10 ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਰੇਂਜ ਦੇ ਉੱਤੇ ਕੰਮ ਕਰ ਰਹੇ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਇਹਨਾਂ 올림픽 ਸਾਈਜ਼ ਜਿਹੜਾ ਹੈ 올 ਬਰੇਦਰਸ ਸਿੰਪਲ ਜਿਸ ਦੀ ਲਾਗਤ ਕਰੋੜ 6 ਤੋਂ 7 ਕਰੋੜ ਆਉਂਦੀ ਹੈ ਉਹ ਅਸੀਂ ਬਣਾ ਦਿਆ ਇਸ ਕੁਆਲਿਟੀ ਇਨਫਰਾਸਟ੍ਰਕਚਰ ਦੇ ਇਨਦੇ ਪਿੱਛੇ ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ ਆਪਾਂ ਰੁੱਖ ਲਾ ਰਹੇ ਹਾਂ ਉਹ ਜਿਹੜਾ ਰੁੱਖ ਅਜ ਲਾਵਾਂਗੇ ਉਹ ਰੁੱਖ ਆਉਣ ਵਾਲੇ ਸਮੇਂ ਦੇ ਵਿੱਚ ਕੋਈ 5 ਸਾਲ ਬਾਅਦ ਕੋਈ 7 ਸਾਲ ਬਾਅਦ 10 ਸਾਲ ਬਾਅਦ ਨਾਲੇ ਤਾਂ ਛਾਂ ਦੇਵੇਗਾ ਨਾਲੇ ਫਲ ਦੇਵੇਗਾ ਠੀਕ ਉਸੇ ਤਰੀਕੇ ਦੇ ਨਾਲ ਆ ਸਪੋਰਟਸ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦਵਾਂਗੇ ਤમે ਦਵੇ ਨਾਲ ਕਹਿ ਸਕਦਾ ਹੈ ਕਿ ਤੋਂ 0.10 15 ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ 올림픽ਸ ਪਰਫਾਰਮ ਕਰ ਰਹੇ ਹੈ ਸਾਡੀ ਪਰਫਾਰਮੈਂਸ ਸੋਰ ਬਹੁਤ ਜ਼ਿਆਦਾ ਵੱਧ ਚੁਕੀ ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਮਸ਼ੀਰੀਨਪੁਰ ਸਾਹਿਬ ਦੇ ਵਿਖੇ ਦਸ਼ਵੇਸ਼ ਪਿਤਾ ਦੀ ਸੜਕ ਤੇ ਜਿੱਤੇ ਅਸੀਂ ਜਿਹੜੀ ਹੈ ਇੱਕ 10 ਮੀਟਰ ਸ਼ੂਟਿੰਗ ਗ੍ਰੀਨ ਜਿਹੜੀ ਹੈ ਉਸ ਦਾ ਜਿਹੜਾ ਹੈ ਨੀਂਹ ਪੱਥਰ ਰੱਖ ਰਹੇ ਆ ਇਸ ਵਾਰ 올림픽ਸ ਹੰਦ ਤੱਕ 10 ਮੈਡਲ ਹੈ ਤਿੰਨੋਂ ਹੀ ਜਿਹੜੇ ਮੈਡਲ ਸ਼ੂਟਿੰਗ ਚਾਹੀਦੇ ਹੁਣ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਕਿੰਦਾ ਦੀ ਖੇਡ ਸੀ ਜੋ ਸਿਰਫ ਅਮੀਰ ਬੱਚੇ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ ਇੱਕ ਮਹਿੰਗੀ ਗੇਮ ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜੀ ਉਹਦੇ ਚ ਟੈਲੈਂਟ ਹੋਵੇ ਪਰ ਉਹ ਸਾਰੀ ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ ਤਾਂ ਇਹ ਜਦੋਂ ਸਰਕਾਰੀ ਸਕੂਲ ਚਾਹੋਗੇ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਉਹਨੂੰ ਟੈਲੈਂਟ ਵੇਸ ਨਹੀਂ ਜਾਊਗਾ ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ ਚਾਹੇ ਉਹ ਖੇਤੀ ਕਰਨ ਚਾਹੇ ਮਜ਼ਦੂਰ ਹੈ ਚਾਹੇ ਵਪਾਰੀ ਹੈ ਚਾਹੇ ਕਿਤੇ ਵੀ ਅਚੇ ਸਰਵਿਸ ਕਲਾਸ ਹੈ ਪਰ ਉਹਨਾਂ ਨੂੰ ਹੁਣੇ ਮੌਕਾ ਮਿਲੇਗਾ ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰੇਂਜ ਹੈ ਠੀਕ ਕਰ ਦਾਂਗੇ ਕਿਸਦਾ ਕੰਮ ਦਿਨ ਰਾਤ ਚੱਲੂਗਾ ਤੇ ਵਰਕ ਅੱਜ ਤੋਂ ਹੀ ਸ਼ੁਰੂ ਹੋ ਜੂਗਾ ਤੇ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ ਅਸੀਂ ਇੱਥੇ ਇੱਕ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦੇਊਗਾ ਪੂਰੇ ਜਿਹੜੇ ਬੱਚੇ ਜਿਹੜੇ ਚਿਲड्रन ਵਿਦ ਸਪੈਸ਼ਲ ਨੀਡਸ ਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਸ਼ੂਟਿੰਗ ਰੇਂਜ ਐਜੂਕੇਸ਼ਨ ਸ਼ੂਟਿੰਗ ਲਈ ਜੋ ਵੀ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ ਜਾਨੀ ਪੈਰਾ ਲੰਪਿਕਸ ਦੇ ਜਿਹੜੇ ਬੱਚੇ ਆ ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ ਤੇ ਜੀ ਅਗਰ ਕਿਉਂਕਿ ਇਲਾਕੇ 'ਚ ਇਹ ਸਹੂਲਤ ਹੈ ਕਿ ਅਗਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆਖੇ ਉਹਨੂੰ ਅਸੀਂ ਇੱਕ ਬਹੁਤ ਨੋਮੀਨਲ ਜੀ ਫੀਸ ਤੇ ਉਹ ਵੀ ਇੱਥੇ ਆ ਕੇ ਸ਼ੂਟਿੰਗ ਸਿੱਖ ਸਕਦਾ ਤਾਂ ਕੱਲੇ ਸਕੂਲ ਲਈ ਨਹੀਂ ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਹੈ ਜਿਹੜਾ ਇੱਕ ਵੱਡਾ ਮਰਦਾਨ ਸਾਵੇਟ ਹੋਊਗੀ ਇਸੇ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ 6 ਸਾਈਡ ਐਸਕੂਟਫ ਉਸ ਦਾ ਵੀ ਜਿਹੜਾ ਕੰਮ ਹੈ ਟੈਂਡਰ ਅਲੋਟਮੈਂਟ ਪੀ ਡਬਲਯੂ ਡੀਓ ਕੰਮ ਕਰੂਗਾ 1.5 ਕਰੋੜ ਦੇ ਵਿੱਚ ਇੱਕ 6 ਸਾਈਡ ਹਾਕੀ ਐਸਕੂਟਫ ਇੰਟਰਨੈਸ਼ਨਲ ਲੈਵਲ ਦੀ ਜਿੱਦਾਂ ਦੇ ਉੱਤੇ ਤੇ ਉਦਾਂ ਦੀ ਐਸਟੇਟਾ ਫਾਸਪਾਸ ਤੇ ਕਈ ਜਿਹੜੇ ਆ ਸਾਡੇ ਹਿਮਾਚਲ ਦੇ ਚਾਹੇ ਇਲਾਕੇ ਲਾ ਲੀਏ ਜਾਂ ਮੁਹਾਲੀ ਤੱਕ ਤੇ ਨਹੀਂ ਹੋ ਗਈ ਉਹਦਾਂ ਦੀ ਐਸਟੇਟਾ ਫੂਲ ਹੈ ਕਹ ਰਹੇ ਆ ਪਲੱਸ ਇਸੇ ਸਕੂਲ ਦੇ ਵਿੱਚ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾਇਆ ਜਾ ਰਿਹਾ ਪੂਰਾ ਇੱਕ ਨਵਾਂ ਬਲਾਕ ਜਿਹੜਾ ਹੈ ਉਹ ਆ ਰਿਹਾ ਇਸ ਸਕੂਲ ਦੇ ਉੱਤੇ ਲਗਭਗ 5 ਕਰੋੜ ਤੋਂ ਵੱਧ ਜਿਹੜੇ 6.2 ਕਰੋੜ ਰੁਪਏ ਆਲਰੇਡੀ ਸਕੂਲ ਦੇ ਖਾਤੇ ਦੇ ਵਿੱਚ ਅਸੀਂ ਐਡਵਾਂਸ ਜਮ੍ਹਾਂ ਕਰਾਇਆ ਹੋਇਆ ਹੈ